ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਅੱਜ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹਾਂ ਸਕੀਵੀ ਬਾਰੇ। ਇੱਕ ਭੈਣ ਦਾ ਕਮੈਂਟ ਆਇਆ ਸੀ, ਪਲੀਜ਼ ਜ਼ਰੂਰ ਦੱਸਿਓ, ਤੇ ਇਸ ਕਰਕੇ ਅਸੀਂ ਟਾਈਮ ਕੱਢ ਕੇ ਦੱਸਣ ਲੱਗੇ। ਸਾਡੇ ਕੋਲ ਟਾਈਮ ਬਿਲਕੁਲ ਵੀ ਨਹੀਂ ਸੀਗਾ। ਤੇ ਇੱਕ ਭੈਣ ਨੂੰ ਮੈਂ ਦੱਸਦਾ ਵੀ ਮੈਂ ਪਿਛਲੇ ਸਾਲ ਰੈੱਡ ਕਲਰ ਦੀ ਉੱਨ ਨਾਲ ਵੀਡੀਓ ਪਾਈ ਹੈ, ਇੰਨੀ ਵੀਡੀਓ ਪਾਈ ਹੈ, ਇੱਥੋਂ ਲੈ ਕੇ ਸਾਰਾ ਦੱਸਿਆ ਇੱਥੋਂ ਤੱਕ। ਆ ਦੋਨੇ ਡਿਜ਼ਾਈਨ ਦੱਸੇ ਮੈਂ, ਇਸ ਪਾਸੇ ਵਾਲਾ ਵੀ ਤੇ ਆਹ ਵੀ ਕਿਵੇਂ ਬਣਾਈਆਂ। ਉਹ ਰੈੱਡ ਕਲਰ 'ਚ ਉਹ ਮੈਂ ਪਿਛਲੇ ਸਾਲ ਵੀਡੀਓ ਪਾਈ ਸੀਗੀ, ਉਹ ਵੀ ਕਿਸੇ ਦੀ ਫਰਮਾਇਸ਼ 'ਤੇ ਹੀ ਪਾਈ ਸੀ ਮੈਂ ਵੀਡੀਓ। ਤੇ ਮੈਂ ਕੋਟੀ ਬਣਾਈ ਸੀਗੀ ਪੀਲੇ ਕਲਰ ਦੀ, ਤੇ ਉਹ ਮੈਂ ਵੀਡੀਓ ਉਹਦੀ ਕੋਟੀ ਦੀ ਪਾਈ ਨਹੀਂ ਸੀਗੀ, ਤੇ ਉਹ ਮੈਂ ਵੀ ਸ਼ੋਰਟ ਵੀਡੀਓ ਹੀ ਬਣਾਈ ਸੀ ਉਹਦੀ, ਥੋੜ੍ਹੀ ਜਿਹੀ ਵੀਡੀਓ ਬਣਾ ਕੇ ਪਾਈ ਸੀਗੀ। ਤੇ ਉਸ ਵੀਡੀਓ ਨੂੰ ਵੇਖ ਕੇ ਕਿਸੇ ਭੈਣ ਨੇ ਮੈਨੂੰ ਪੁੱਛਿਆ ਸੀ, ਤੇ ਉਹ ਮੈਂ ਰੈੱਡ ਕਲਰ ਦੀ ਉੱਨ ਨਾਲ ਇੰਨੀ ਇੰਨਾ ਡਿਜ਼ਾਈਨ ਦੱਸਿਆ ਹੋਇਆ ਇੱਥੋਂ ਲੈ ਕੇ ਇੰਨਾ, ਤੇ ਫਿਰ ਕਢਾਈ ਵੀ ਦੱਸੀ ਉਹ 'ਤੇ ਉਹ 'ਤੇ ਹੋਰ ਕਢਾਈ ਕੀਤੀ ਹੈ ਮੈਂ ਕੋਟੀ 'ਤੇ, ਪੀਲੀ 'ਤੇ ਹੋਰ ਤਰ੍ਹਾਂ ਦੀ ਹੈ, ਆਹ ਹੋਰ ਤਰ੍ਹਾਂ ਦੀ, ਇਹਦੀ ਵੀ ਮੈਂ ਕਢਾਈ ਦੱਸੀ, ਉਹ ਵੀ ਜਾ ਕੇ ਤੁਸੀਂ ਵੇਖ ਸਕਦੇ ਹੋ। ਪਿਛਲੇ ਸਾਲ ਪਾਈ ਸੀ ਮੈਂ ਉਹ। ਪਿਛਲੇ ਸਾਲ ਮੈਂ ਅੱਜ ਕੱਲ੍ਹ ਜਿਹੀ ਪਾਈ ਹੋਣੀ ਹੈ, ਜਾਂ ਤਾਂ ਸਾਲ ਹੋ ਗਿਆ ਹੋਣਾ ਤੇ ਜਾਂ ਉੱਤੇ ਹੀ ਹੋ ਗਿਆ ਹੋਣਾ ਸਾਲ ਤੋਂ ਵੀਡੀਓ ਪਾਈ ਨੂੰ। ਤੇ ਆਹ ਸਕੀਵੀ ਹੈਗੀ ਹੈ ਸੰਤਾਲੀ ਜੋੜ ਦੀ ਥੱਲਿਓਂ ਲਾਈ ਹੋਈ ਮੈਂ, ਤੇ ਇਹਦਾ ਦੋ ਉਲਟੇ ਤੇ ਦੋ ਸਿੱਧੇ ਕੁੰਡੇ ਪਾਏ ਆ। ਤੇ ਬਾਰਡਰ ਨਾ ਵੀ ਐਂ ਸਿੱਧੇ ਨਹੀਂ ਬੁਣੇਗੇ, ਇਹਦਾ ਡਿਜ਼ਾਈਨ ਵਾਲਾ ਬਾਰਡਰ ਹੈ ਇਹਦਾ, ਇੱਕ ਉਲਟਾਵਾਂ ਕੁੰਡਾ ਬੁਣਿਆ ਹੋਇਆ। ਇਹ ਮੈਂ ਦੱਸਿਆ ਹੋਇਆ, ਇਹ ਮੈਂ ਦੋ ਵਾਰੀ ਦੱਸਿਆ ਨਾਲ ਇਹ ਵੀ ਬਾਰਡਰ ਦੁਬਾਰਾ ਕਿਸੇ ਨੇ ਪੁੱਛਿਆ ਸੀਗਾ। ਤੇ ਉੱਤੋਂ ਮੈਂ ਦਸ ਕੁੰਡੇ ਵਧਾਏ ਆ ਇਹਦੇ, ਇਹਦੇ ਮੈਂ ਗਿਆਰਾਂ ਵਧਾਏ ਆ ਦਸ ਦੀ ਜਗ੍ਹਾ, ਕਿਉਂਕਿ ਮੇਰੇ ਕੁੰਡੇ ਸੈੱਟ ਨਹੀਂ ਆਉਂਦੇ ਸੀ। ਇਹਦੇ ਮੈਂ ਗਿਆਰਾਂ, ਇੱਕ ਕੁੰਡਾ ਵੱਧ ਹੀ ਵਧਾਇਆ। ਮੇਰੇ ਇਹ ਇੱਕ ਸੌ ਪੰਜ ਹੈ ਇੱਥੋਂ ਕੁੰਡੇ, ਤੇ ਇੱਕ ਸੌ ਪੰਜ ਕੁੰਡੇ ਆ, ਪੱਚੀ ਕੁੰਡਿਆਂ ਦੇ ਵਿੱਚ ਇਹ ਡਿਜ਼ਾਈਨ ਪੈਂਦਾ। ਪੱਚੀ ਪੱਚੀ ਤੇ ਪੱਚੀ, ਪਝੱਤਰ ਕੁੰਡੇ ਤਾਂ ਇਹ ਡਿਜ਼ਾਈਨ ਦੇ ਹੀ ਆ ਬੇਲਾਂ ਦੇ। ਤੇ ਜੇ ਤੁਹਾਡੇ ਘੱਟ ਕੁੰਡੇ ਹੈ ਤਾਂ ਤੁਸੀਂ ਆਹ ਜਗ੍ਹਾ ਕੁੰਡੇ ਘੱਟ ਰੱਖ ਸਕਦੇ ਹੋ, ਠੀਕ ਹੈ। ਇੱਥੇ ਅਸੀਂ ਪੱਚੀ ਪੱਚੀ ਕੁੰਡੇ ਇਹ ਡਿਜ਼ਾਈਨ ਦੇ ਕੱਢ ਕੇ ਤੇ ਸਾਡੇ ਕੋਲ ਤੀਹ ਕੁੰਡੇ ਬਚੇ ਸੀਗੇ। ਤੀਹ ਕੁੰਡਿਆਂ ਦੇ ਵਿੱਚੋਂ ਦਸ ਕੁੰਡੇ ਅਸੀਂ ਇੱਥੇ ਰੱਖੇ, ਦਸ ਹੀ ਇੱਥੇ ਤੇ ਪੰਜ ਇੱਧਰ ਤੇ ਪੰਜ ਹੀ ਇੱਧਰ ਰੱਖੇ ਆ। ਤੇ ਜੇ ਤੁਸੀਂ ਵੀ ਇੱਧਰੋਂ ਕੁੰਡੇ ਤਾਂ ਪੰਜ ਪੰਜ ਹੀ ਰੱਖ ਲਿਓ ਤੁਸੀਂ, ਤੇ ਜੇ ਤੁਸੀਂ ਜਮਾਂ ਹੀ ਘੱਟ ਕੁੰਡਿਆਂ ਦੀ ਹੈ ਵੀ ਤੁਹਾਡੇ ਬਾਹਲੇ ਘੱਟ ਕੁੰਡੇ ਆ, ਤਾਂ ਫਿਰ ਦੋ ਵੇਲਾਂ ਪਾ ਲਿਓ, ਤਿੰਨ ਦੀ ਜਗ੍ਹਾ ਦੋ ਵੇਲਾਂ ਹੀ ਪਾ ਲਿਓ ਸਿੱਧੀਆਂ। ਤੇ ਜੇ ਵੀ ਪੰਜ ਚਾਰ ਕੁੰਡੇ ਕੋਈ ਘੱਟ ਹੈ ਤੁਹਾਡੇ, ਤੇ ਇੱਥੇ ਤੁਸੀਂ ਅੱਠ ਕੁੰਡੇ ਵੀ ਰੱਖ ਸਕਦੇ ਹੋ, ਛੇ ਵੀ ਰੱਖ ਸਕਦੇ ਹੋ, ਥੋੜ੍ਹੀ ਜਿਹੀ ਸੰਘਣੀ ਬਣ ਜੂਗੀ। ਤੇ ਜੇ ਤੁਸੀਂ ਬਾਹਲੀ ਸੰਘਣੀ ਨਹੀਂ ਬਣਾਉਣੀ, ਫਿਰ ਤੁਸੀਂ ਇੱਥੇ ਦੋ ਵੇਲਾਂ ਪਾ ਲਓ, ਵਿਚਾਲੜੀ ਵੇਲ ਨਾ ਪਾਓ ਜੇ ਤੁਹਾਡਾ ਛੋਟੇ ਘੱਟ ਹੈ। ਜੇ ਤੁਹਾਡੇ ਇੱਦੋਂ ਵੀ ਜ਼ਿਆਦਾ ਕੁੰਡੇ ਇੱਕ ਸੌ ਪੰਜ ਤੋਂ ਵੀ, ਫਿਰ ਤੁਸੀਂ ਇੱਧਰ ਵੀ ਵੱਧ ਕੁੰਡੇ ਕਰ ਸਕਦੇ ਹੋ। ਇੱਥੇ ਭਾਵੇਂ ਦਸ ਦਸ ਹੀ ਰੱਖ ਲਓ, ਇੱਥੇ ਵੱਧ ਕਰ ਲਓ ਪਾਸੇ ਵਾਲੇ।
ਠੀਕ ਹੈ ਜੀ। ਅਤੇ ਇਹ ਤੇਰ੍ਹਾਂ ਕੁੰਡੇ ਇੱਧਰੋਂ ਰੱਖਣੇ ਆ ਤੁਸੀਂ, ਠੀਕ ਹੈ। ਪੰਜ ਕੁੰਡੇ ਤਾਂ ਅਸੀਂ ਜਿਹੜੇ ਰੱਖੇ ਆ ਉਹ ਹੈ, ਅਤੇ ਤੇਰ੍ਹਾਂ ਕੁੰਡੇ ਡਿਜ਼ਾਈਨ ਦੇ ਬੁਣਨੇ ਆ ਪਹਿਲਾਂ ਸਿੱਧੇ। ਪੰਜ ਆ ਬੁਣ ਕੇ ਤਾਂ ਵੀ ਵੱਧ ਕੁੰਡੇ ਹੀ ਰੱਖੇ ਜਿਹੜੇ ਪੰਜ, ਉਹ ਵਿੱਚ ਨਹੀਂ ਤੇਰ੍ਹਾਂ ਦੇ ਗਿਣਨੇ। ਪੰਜ ਕੁੰਡੇ ਬੁਣ ਕੇ ਫਿਰ ਤੇਰ੍ਹਾਂ ਕੁੰਡੇ ਸਿੱਧੇ ਬੁਣਨੇ ਆ। ਫਿਰ ਤੁਸੀਂ ਦੋ ਕੁੰਡੇ ਉਲਟੇ ਬੁਣਨੇ ਆ। ਪੰਜ ਕੁੰਡੇ ਤਾਂ ਵਾਧੂ ਜਿਹੜੇ ਆਪਾਂ ਰੱਖੇ ਉਹ ਬੁਣਨੇ, ਪੰਜ ਰੱਖੋ, ਤਿੰਨ ਰੱਖੋ, ਜਾਂ ਤੁਸੀਂ ਉੱਥੇ ਸੱਤ ਜਾਂ ਦਸ ਕਿੰਨੇ ਹੀ ਰੱਖੋ, ਉਹ ਬੁਣਨੇ ਆ। ਅਤੇ ਡਿਜ਼ਾਇਨ ਵਾਲੇ ਪੱਚੀ ਕੁੰਡਿਆਂ ਦੇ ਵਿੱਚੋਂ ਤੁਸੀਂ ਤੇਰ੍ਹਾਂ ਕੁੰਡੇ ਬੁਣਨੇ ਆ ਇੱਥੇ। ਜਿਹੜੇ ਆਪਾਂ ਪੱਚੀ ਕੁੰਡੇ ਡਿਜ਼ਾਇਨ ਦੇ ਰੱਖੇ ਉਹਦੇ ਵਿੱਚੋਂ ਤੇਰ੍ਹਾਂ ਕੁੰਡੇ ਬੁਣਨੇ ਆ। ਤੇਰ੍ਹਾਂ ਕੁੰਡੇ ਬੁਣ ਕੇ ਦੋ ਕੁੰਡੇ ਉਲਟੇ ਬੁਣਨੇ ਆ। ਦੋ ਕੁੰਡੇ ਉਲਟੇ ਬੁਣ ਕੇ ਫਿਰ ਤੁਸੀਂ ਦੋ ਦਾ ਇੱਕ ਬਣਾਉਣਾ ਕੁੰਡਾ ਲੱਦ ਕੇ ਸਿੱਧੇ ਪਾਸਿਓਂ ਬੈਕ ਸਾਈਡ ਨੂੰ ਸਿਲਾਈ ਪਾ ਕੇ, ਸਿੱਧੇ ਪਾਸਿਓਂ ਸਿਲਾਈ ਪਾ ਕੇ ਨਹੀਂ ਤੁਸੀਂ ਕੁੰਡਾ ਦੋ ਤੋਂ ਇੱਕ ਬਣਾਉਣਾ, ਤੁਸੀਂ ਕੁੰਡਾ ਲੱਦ ਕੇ ਬੈਕ ਸਾਈਡ ਤੋਂ ਸਿਲਾਈ ਪਾ ਕੇ ਦੋ ਤੋਂ ਇੱਕ ਬਣਾਉਣਾ। ਫਿਰ ਤੁਸੀਂ ਇੱਥੇ ਜਾਲੀ ਬਣਾਉਣੀ, ਇੱਕ ਕੁੰਡਾ ਸਿੱਧਾ ਬੁਣਨਾ। ਇਹ ਤਿੰਨ ਕੁੰਡੇ ਹੈ, ਦੋ ਉਲਟੇ ਹੈ, ਤਿੰਨ ਇਹ ਹੈ, ਤੇਰ੍ਹਾਂ ਇਹ ਹੈ, ਦੋ ਉਲਟੇ ਹੋ ਗਏ ਪੰਦਰਾਂ, ਤਿੰਨ ਇਹ ਹੋ ਗਏ ਅਠਾਰਾਂ ਕੁੰਡੇ ਹੋ ਗਏ, ਅਤੇ ਦੋ ਫਿਰ ਉਲਟੇ ਬਣਾਉਣੇ ਆ, ਵੀਹ ਕੁੰਡੇ ਹੋ ਗਏ। ਅਤੇ ਇਹ ਤੁਸੀਂ ਇਹ ਤਿੰਨ ਕੁੰਡੇ ਦੋ ਦਾ ਇੱਕ ਬਣਾ ਲਿਆ ਅਤੇ ਫਿਰ ਜਾਲੀ ਬਣਾਈ ਅਤੇ ਫਿਰ ਇੱਕ ਸਿੱਧਾ ਬੁਣਿਆ, ਅਤੇ ਇੱਥੇ ਹੋ ਗਏ ਤੁਹਾਡੇ ਵੀਹ ਕੁੰਡੇ ਅਤੇ ਇੱਧਰ ਤੁਹਾਡੇ ਪੰਜ ਕੁੰਡੇ ਬਚੇ ਆ। ਫਿਰ ਤੁਸੀਂ ਇੱਕ ਕੁੰਡਾ ਸਿੱਧਾ ਨਹੀਂ ਬੁਣਨਾ ਗਾ, ਇੱਕ ਕੁੰਡਾ ਤੁਸੀਂ ਸਿੱਧਾ ਬੁਣਨਾ ਇੱਥੇ, ਸਿੱਧਾ ਨਹੀਂ ਬੁਣਨਾ ਸੱਚ, ਦੋ ਕੁੰਡੇ ਉਲਟੇ। ਫਿਰ ਤੁਸੀਂ ਇੱਥੇ ਜਾਲੀ ਬਣਾਉਣੀ ਹੈ, ਜਾਲੀ ਬਣਾ ਕੇ ਦੋ ਤੋਂ ਇੱਕ ਬਣਾਉਣਾ। ਫਿਰ ਤੁਹਾਡੇ ਇੱਥੇ ਦੋ ਤੋਂ ਇੱਕ ਬਣ ਗਿਆ ਜਦੋਂ, ਅਤੇ ਇੱਧਰ ਤੁਹਾਡੇ ਤਿੰਨ ਕੁੰਡੇ ਬਚਣਗੇ, ਤਿੰਨ ਉਹ ਬੁਣ ਲੈਣੇ ਆ ਸਿੱਧੇ, ਅਤੇ ਪੰਜ ਜਿਹੜੇ ਇੱਥੇ ਰੱਖੇ ਆ ਆਪਾਂ ਅਤੇ ਉਹ ਬੁਣ ਲੈਣੇ ਆ ਤੁਸੀਂ। ਜਿਹੜੇ ਇੱਥੇ ਆਪਾਂ ਪੰਜ ਕੁੰਡੇ ਰੱਖੇ ਆ, ਇੱਥੇ ਦਸ ਕੁੰਡੇ ਰੱਖੇ, ਪੰਜ ਇੱਧਰਲੇ ਅਤੇ ਪੰਜ ਇੱਧਰਲੇ, ਪੰਜ ਬੁਣ ਲੈਣੇ ਆ ਅਤੇ ਪੱਚੀ, ਫਿਰ ਪੱਚੀ ਕੁੰਡੇ ਅਤੇ ਦਸ ਕੁੰਡੇ ਪੈਂਤੀ ਕੁੰਡੇ ਹੋ ਜਾਣਗੇ। ਨਹੀਂ ਤੁਸੀਂ ਵੀ ਜੇ ਹਾਂ ਇਹ ਤੁਹਾਨੂੰ ਨਾ ਸਮਝ ਆਈ ਵੀ ਤੁਸੀਂ ਪੰਜ ਆਹ ਬੁਣ ਕੇ ਤੇਰ੍ਹਾਂ, ਫਿਰ ਤੁਸੀਂ ਦੋ ਕੁੰਡੇ ਉਲਟੇ ਬੁਣੇ ਪੰਦਰਾਂ, ਤਿੰਨ ਕੁੰਡੇ ਇਹ ਦੋ ਤੋਂ ਇੱਕ ਬਣਾਇਆ, ਜਾਲੀ ਬਣਾਈ, ਫਿਰ ਸਿੱਧਾ ਕੁੰਡਾ ਬਣਿਆ ਅਠਾਰਾਂ, ਫਿਰ ਦੋ ਉਲਟੇ ਬੁਣੇ ਵੀਹ, ਫਿਰ ਤੁਸੀਂ ਜਾਲੀ ਬਣਾ ਕੇ ਦੋ ਤੋਂ ਇੱਕ ਬਣਾਇਆ, ਇਹ ਤੁਹਾਡੇ ਦੋ ਹੋ ਗਏ ਅਤੇ ਤਿੰਨ ਇਹ ਜਿਹੜੇ ਤੁਹਾਡੇ ਬਾਅਦ ਪੱਚੀ ਕੁੰਡੇ ਹੋ ਗਏ। ਇਹ ਬੁਣ ਕੇ ਜਿੰਨੇ ਇੱਥੇ ਤੁਸੀਂ ਰੱਖੇ ਹੋਣਗੇ ਤੁਹਾਡੇ ਕੁੰਡੇ ਵੱਧ ਘੱਟ ਹੋਣਗੇ, ਮੈਂ ਦਸ ਰੱਖੇ ਦਸ ਬੁਣ ਲਏ, ਇੱਥੇ ਮੈਂ ਦਸ ਕੁੰਡੇ ਬੁਣ ਲਏ, ਦਸ ਬੁਣ ਕੇ ਫਿਰ ਮੈਂ ਤੇਰ੍ਹਾਂ ਕੁੰਡੇ ਫੇਰ ਬੁਣੇ ਆ।
ਫਿਰ ਫਿਰ ਐਵੇਂ ਹੀ ਜਿਵੇਂ ਆਹ ਬਣਾਇਆ, ਫਿਰ ਐਂ ਬਣਾਇਆ। ਫਿਰ ਮੈਂ ਇਹ ਇੱਥੇ ਬਣਾ ਕੇ, ਫਿਰ ਇੱਥੇ ਮੈਂ ਦਸ ਕੁੰਡੇ ਬੁਣ ਕੇ ਫਿਰ ਤੇਰ੍ਹਾਂ ਬੁਣੇ ਆ ਅਤੇ ਪੰਜ ਇੱਧਰ ਫਿਰ ਬਚ ਗਏ ਸੀਗੇ। ਠੀਕ ਹੈ, ਇਹ ਐਂ ਬਣੂਗੀ। ਇਹ ਤੁਸੀਂ ਫਿਰ ਚਾਰ ਜਾਲੀਆਂ ਬਣਾਉਣੀਆਂ। ਚਾਰ ਜਾਲੀਆਂ 'ਚ ਇਹ ਡਿਜ਼ਾਈਨ ਜਿਵੇਂ ਮੈਂ ਦੱਸਿਆ ਹੀ ਬਣੂਗਾ। ਚਾਰ ਜਾਲੀਆਂ ਬਣਾਉਣੀਆਂ, ਇੱਧਰੋਂ ਦੋ ਤੋਂ ਇੱਕ ਬਣਾਈ ਜਾਊ, ਜਿਹੜੇ ਕੁੰਡੇ ਜਾਲੀ ਵਾਲੇ ਵਧਣਗੇ ਉਹ ਇਸ ਪਾਸੇ ਰਲਣਗੇ। ਇੱਧਰ ਤੁਹਾਡੇ ਵੀ ਚਾਰ ਜਾਲੀਆਂ ਬਣਾ ਲਓ ਤੁਸੀਂ ਇੱਥੇ, ਅਤੇ ਇੱਧਰੋਂ ਕੁੰਡਾ ਘਟੀ ਜਾਊਗਾ, ਆਹ ਕੁੰਡੇ ਇੱਧਰ ਰਲੀ ਜਾਣਗੇ। ਠੀਕ ਹੈ, ਦੋ ਉਲਟੇ ਅਤੇ ਇਹ ਸਾਰੇ ਧੁਰ ਤੀਕਰ ਹੀ ਚੱਲਣਗੇ ਤੁਹਾਡੇ, ਦੋਨਾਂ ਪਾਸੇ ਦੋ ਦੋ ਉਲਟੇ, ਦੋ ਉਲਟੇ ਇੱਧਰ ਅਤੇ ਦੋ ਇੱਧਰ ਅਤੇ ਤਿੰਨ ਕੁੰਡੇ ਆਹ, ਪੰਜ ਸੱਤ ਕੁੰਡੇ ਤੁਹਾਡੇ ਧੁਰ ਹੀ ਜਾਣਗੇ ਇਹ ਆਈਂ। ਇਹਨਾਂ 'ਚ ਕੋਈ ਵੀ ਉਹ ਨਹੀਂ ਹੁੰਦੀ ਗੀ। ਇਹ ਸਿੱਧੇ ਪਾਸਿਓਂ, ਜਦੋਂ ਤੁਸੀਂ ਉਲਟੇ ਪਾਸਿਓਂ ਸਿਲਾਈ ਲੈ ਕੇ ਆਉਂਗੇ, ਇਹ ਤੁਸੀਂ ਉਲਟੀ ਸਾਰੀ ਸਿਲਾਈ ਬੁਣਨੀ ਹੈ ਅਤੇ ਜਿਹੜੇ ਤੁਸੀਂ ਆਹ ਆਹ ਕੁੰਡੇ ਆ ਵੀ ਜਿਹੜੀ ਆਹ ਜਾਂਦੀ ਹੈ ਇਹਦੇ ਪਾਸੇ ਇੱਧਰ ਵੀ ਦੋ ਉਲਟੇ, ਇੱਧਰ ਵੀ ਉਲਟੀ ਸਿਲਾਈ ਜਦੋਂ ਲੈ ਕੇ ਆਉਂਗੇ ਤੁਸੀਂ, ਦੋ ਉੱਧਰੋਂ ਉਲਟੇ ਪਾਸਿਓਂ ਆਹ ਸਿੱਧੇ ਬੁਣਨੇ ਆ, ਜਿਹੜੇ ਉਲਟੇ ਆ ਸਿੱਧੇ ਪਾਸੇ ਉਲਟੇ ਆ, ਉਲਟੇ ਪਾਸੇ ਤੁਸੀਂ ਸਿੱਧੇ ਬੁਣਨੇ ਆ। ਫੇਰ ਤੁਸੀਂ ਇਹਨਾਂ ਨੂੰ ਦੋ ਤੋਂ ਇੱਕ ਬਣਾਉਣਾ, ਫਿਰ ਬਲਾਵਾਂ ਪਾ ਕੇ ਅਤੇ ਫਿਰ ਤੁਸੀਂ ਆਹ ਕੁੰਡਾ ਉਲਟਾ ਬੁਣਨਾ, ਫਿਰ ਆਹ ਸਿੱਧਾ ਬੁਣਨਾ। ਚਾਰ ਜਾਲੀਆਂ ਬਣਾ ਕੇ ਇਹ ਦੋਨਾਂ ਪਾਸੇ ਜਾਲੀ ਬਣੂਗੀ, ਸਿੱਧੇ ਪਾਸੇ ਵੀ ਜਾਲੀ ਬਣਿਆ ਕਰੂਗੀ ਅਤੇ ਉਲਟੇ ਪਾਸਿਓਂ, ਸਿੱਧੇ ਪਾਸਿਓਂ ਇੱਧਰੋਂ ਕੱ ਦੋ ਤੋਂ ਇੱਕ ਬਣਿਆ ਕਰੂ, ਉਲਟੇ ਪਾਸਿਓਂ ਇੱਧਰੋਂ ਦੋ ਤੋਂ ਇੱਕ ਬਣਿਆ ਕਰੂ। ਫਿਰ ਤੁਸੀਂ ਚਾਰ ਜਾਲੀਆਂ ਬੁਣ ਕੇ ਜਦੋਂ ਆਹ ਜਾਲੀ ਸ਼ੁਰੂ ਕਰੋਗੇ, ਚਾਰ ਜਾਲੀਆਂ ਪੂਰੀਆਂ ਹੋ ਗਈਆਂ, ਜਦੋਂ ਸਿੱਧੇ ਪਾਸਿਓਂ ਸਿਲਾਈ ਹੋਈ ਇੱਥੇ ਜਾਲੀ ਸ਼ੁਰੂ ਹੋਊਗੀ ਤੁਹਾਡੀ ਅਤੇ ਕੁੰਡੇ ਇੱਧਰੋਂ ਘਟਣਗੇ, ਇੱਧਰ ਦੋ ਤੋਂ ਇੱਕ ਬਣਾਉਣਾ, ਫਿਰ ਦੋ ਉਲਟੇ ਬੁਣਨੇ ਆ, ਫਿਰ ਆਹ ਬਣਾ ਕੇ ਫਿਰ ਇੱਥੇ ਜਾਲੀ ਬਣਾਉਣੀ ਹੈ। ਇਹ ਅੱਠ ਜਾਲੀਆਂ ਇੱਧਰ ਬਣਨਗੀਆਂ, ਕੁੰਡੇ ਇੱਧਰੋਂ ਹੀ ਘਟਣਗੇ। ਠੀਕ ਹੈ, ਫਿਰ ਜਦੋਂ ਇਹ ਚਾਰੇ ਚਾਰ ਅੱਠ ਬਾਰ੍ਹਾਂ ਜਾਲੀਆਂ ਬਣ ਗਈਆਂ ਤੁਹਾਡੀਆਂ, ਇੱਧਰ ਤਿੰਨ ਲਾਈਨਾਂ, ਫਿਰ ਜਦੋਂ ਤੁਸੀਂ ਆਹ ਕੁੰਡੇ ਘਟਾਉਣੇ ਹੋ ਇੱਥੇ ਜਾਲੀ ਬਣੂਗੀ, ਇੱਧਰ ਹੀ ਘਟਣਗੇ ਕੁੰਡੇ ਤੁਹਾਡੇ ਫਿਰ ਇਹ ਚਾਰੇ ਅਤੇ ਇੱਧਰ ਰਲੀ ਜਾਣਗੇ, ਇੱਧਰ ਕੁਛ ਨਹੀਂ ਘਟਣਾ ਵਧਣਾ। ਜਦੋਂ ਇਹ ਚਾਰ ਜਾਲੀਆਂ ਬਣਾ ਲਈਆਂ ਤੁਸੀਂ, ਜਦੋਂ ਤੁਸੀਂ ਇਹ ਚਾਰ ਜਾਲੀਆਂ ਬਣਾ ਲਈਆਂ, ਇੱਧਰੋਂ ਕੁੰਡੇ ਘਟੀ ਗਏ, ਚਾਰ ਤੁਹਾਡੇ ਆਹ ਘਟ ਜਾਣਗੇ ਅਤੇ ਚਾਰ ਤੁਹਾਡੇ ਆਹ, ਅੱਠ ਤੁਹਾਡੇ ਆਹ ਘਟ ਗਏ। ਜਿਹੜੀਆਂ ਚਾਰ ਚਾਰ ਜਾਲੀਆਂ ਬਣਾਈਆਂ ਤੁਸੀਂ, ਅੱਠ ਜਾਲੀਆਂ ਇੱਧਰ ਬਣਾਈਆਂ ਅਤੇ ਅੱਠ ਕੁੰਡੇ ਤਾਂ ਇਹ ਘਟੇ, ਚਾਰ ਇਹ ਘਟ ਕੇ ਬਾਰ੍ਹਾਂ ਕੁੰਡੇ ਘਟ ਜਾਣਗੇ ਤੁਹਾਡੇ, ਇੱਕ ਕੁੰਡਾ ਹੀ ਬਚੂਗਾ ਜਿਹੜੇ ਤੇਰ੍ਹਾਂ ਬੁਣੇ ਸੀ ਆਪਾਂ। ਇਹ ਵਿੰਗ ਇਸ ਕਰਕੇ ਹੀ ਪੈਂਦਾ ਇੱਧਰੋਂ, ਵੇਖ ਲਓ ਇੱਥੋਂ ਆਈ ਹੈ, ਆਏਂ ਨੂੰ ਗਈ, ਟੇਢੀ ਵਿੰਗੀ ਤਾਂ ਬਣਦੀ ਆ ਲਾਈਨ। ਇਹ 'ਚ ਕੁਛ ਨਹੀਂ ਕਰਨਾ ਤੁਸੀਂ, ਇਹ ਲਾਈਨ ਬਸ ਇੱਧਰੋਂ ਸਿੱਧੇ ਪਾਸਿਓਂ ਇੱਧਰੋਂ ਕੁੰਡਾ ਘਟਿਆ ਕਰੂ ਦੋ ਤੋਂ ਇੱਕ, ਫਿਰ ਜਾਲੀ ਬਣਿਆ ਕਰੂ, ਫਿਰ ਇੱਕ ਸਿੱਧਾ ਕੁੰਡਾ। ਜਦੋਂ ਉਲਟੇ ਪਾਸਿਓਂ ਆਉਂਗੇ ਇੱਧਰੋਂ ਦੋ ਤੋਂ ਇੱਕ ਬਣੂਗਾ, ਫਿਰ ਵਲ ਪਾ ਕੇ ਜਾਲੀ ਬਣਾ ਕੇ ਇੱਥੇ ਫਿਰ ਇੱਕ ਕੁੰਡਾ ਉਲਟਾ ਬਣੂਗਾ। ਫਿਰ ਜਦੋਂ ਤੁਸੀਂ ਆਹ ਸ਼ੁਰੂ ਕਰਨੀ ਹੈ ਫਿਰ ਤੁਹਾਡੇ ਇੱਧਰੋਂ ਘਟਣਗੇ।
ਜਾਲੀ ਇੱਧਰ ਬਣੂਗੀ, ਕੁੰਡੇ ਇੱਧਰੋਂ ਘਟਣਗੇ। ਫਿਰ ਤੁਹਾਡਾ ਇਹ ਦੇਖ ਇੱਧਰੋਂ ਇੱਥੋਂ ਆਏ ਨੂੰ ਆਈ ਇਹ ਅਤੇ ਇੱਧਰੋਂ ਆਏ ਨੂੰ ਗਈ ਆ, ਆਏਂ ਆਏਂ ਜਾਊਗੀ। ਫਿਰ ਤੁਹਾਡੇ ਇਹ ਚਾਰ ਤਾਂ ਇੱਧਰੋਂ ਹੀ ਘਟਣਗੇ, ਚਾਰ ਜਾਲੀਆਂ ਦੇ, ਅੱਠ ਜਾਲੀਆਂ ਦੇ ਇੱਧਰੋਂ ਘਟਣਗੇ, ਫਿਰ ਇਹ ਚਾਰ ਆ ਘਟਣਗੇ, ਬਾਰਾਂ ਕੁੰਡੇ ਇੱਧਰੋਂ ਘਟਣਗੇ ਅਤੇ ਬਾਰਾਂ ਹੀ ਇੱਧਰੋਂ। ਇਹ ਜਿਹੜੇ ਆਪਾਂ ਤੇਰ੍ਹਾਂ ਰੱਖੇ ਸੀ, ਇੱਧਰੋਂ ਚਾਰ ਘਟੇ ਆ, ਇੱਧਰ ਆਪਣੇ ਪੰਜ ਬਚੇ ਸੀ, ਚਾਰ ਘਟ ਗਏ, ਇੱਕ ਇਹ ਰਹਿ ਗਿਆ। ਅਤੇ ਇੱਧਰ ਵੀ ਜਦੋਂ ਤੁਸੀਂ ਇਹ ਅੱਠ ਕੁੰਡੇ ਇਹ ਘਟ ਗਏ ਅਤੇ ਚਾਰ ਇਹ ਘਟ ਗਏ, ਬਾਰਾਂ ਹੋ ਗਏ ਅਤੇ ਤੇਰ੍ਹਵਾਂ ਤੁਹਾਡਾ ਕੁੰਡਾ ਆਹ ਰਹਿ ਜਾਊਗਾ ਇੱਧਰ। ਕੁੰਡਾ ਇੱਕ ਹੀ ਰਹੂਗਾ ਇੱਧਰ ਅਤੇ ਇੱਕ ਹੀ ਇੱਧਰ ਰਹੂਗਾ। ਇਹ ਪੱਚੀ ਕੁੰਡਿਆਂ ਦੇ ਵਿੱਚ ਹੀ ਡਿਜ਼ਾਈਨ ਆਊਗਾ ਸਾਰਾ। ਜਦੋਂ ਤੁਸੀਂ ਆਹ ਚਾਰ ਤਿੰਨ ਜਾਲੀਆਂ ਵਾਲੀਆਂ ਲਾਈਨਾਂ ਬਣਾ ਲਈਆਂ, ਫਿਰ ਤੁਸੀਂ ਆਹ ਬਣਾਉਂਗੇ, ਇੱਥੋਂ ਘੱਟ ਜੂ। ਫਿਰ ਜਦੋਂ ਤੁਸੀਂ ਆਹ ਸ਼ੁਰੂ ਕਰੋਗੇ, ਫਿਰ ਇੱਧਰੋਂ ਘਟਣ ਲੱਗ ਜੂ। ਸਕਰੀਨਸ਼ਾਟ ਲੈ ਜਾਓ, ਜੇ ਤੁਹਾਨੂੰ ਸਮਝ ਨਹੀਂ ਆਉਂਦੀ ਤਾਂ ਇਹ ਸਕਰੀਨਸ਼ਾਟ ਲੈ ਲਓ, ਵੇਖ ਲਓ ਤੁਸੀਂ, ਅਤੇ ਨਹੀਂ ਮੇਰੀ ਉਹ ਵੀਡੀਓ ਜਾ ਕੇ ਵੇਖ ਲਿਓ, ਲਾਲ ਉੱਨ ਦੇ ਵਿੱਚ ਮੈਂ ਬਣਾਈ ਹੋਈ ਹੈ। ਅਤੇ ਇਹ 'ਚ ਮੈਂ ਤਿੰਨ ਪਾਈਆਂ ਵੇਲਾਂ ਪਾਈਆਂ, ਤੁਸੀਂ ਦੋ ਵੇਲਾਂ ਵੀ ਪਾ ਸਕਦੇ ਹੋ ਜੇ ਤੁਹਾਡੇ ਕੁੰਡੇ ਘੱਟ ਆ ਤਾਂ, ਠੀਕ ਹੈ। ਇਹਦੀਆਂ ਤਿੰਨ ਬਣਾਈਆਂ, ਦੇਖੋ ਇੱਥੋਂ ਇੱਧਰ ਚਾਰ ਘਟੇ, ਆ ਵੇਖ ਇੱਧਰ ਚਾਰ ਘਟੇ, ਇੱਧਰ ਨੂੰ ਜਾ ਵੜੀ, ਜਦੋਂ ਅੱਠ ਘਟੇ ਫਿਰ ਬਾਰਾਂ ਘਟ ਗਏ, ਫਿਰ ਇਹ ਇੱਧਰੋਂ ਆਹ ਘਟ ਕੇ, ਫਿਰ ਜਦੋਂ ਆਹ ਬਣਾਉਂਦੇ ਇੱਧਰੋਂ ਘਟਣ ਲੱਗ ਗਏ, ਦੋ ਬਣ ਗਏ, ਫਿਰ ਇੱਕ ਆਹ ਬਣੀ ਅਤੇ ਫਿਰ ਆਹ ਬਣਾਉਂਦੇ ਇੱਧਰੋਂ ਘਟਣ ਲੱਗ ਗਏ। ਚਾਰ ਜਾਲੀਆਂ ਤਾਂ ਇੱਧਰੋਂ ਕੱਟ ਕੇ ਬਣਨਗੀਆਂ ਅਤੇ ਅੱਠ ਜਾਲੀਆਂ ਇਹ ਇੱਧਰੋਂ ਕੱਟ ਕੇ ਬਣਨਗੀਆਂ। ਜਾਲੀ ਇੱਧਰ ਬਣਿਆ ਕਰੂ, ਕੁੰਡਾ ਇੱਧਰੋਂ ਘਟਿਆ ਕਰੂ। ਚਾਰੇ ਇਹ ਬਣਾ ਕੇ ਫਿਰ ਜਦੋਂ ਆਹ ਬਣਨਗੇ ਇਹ ਵੀ ਇੱਧਰੋਂ ਹੀ ਘਟਣਗੇ, ਇੱਧਰ ਜਾਲੀ ਬਣਨੀ ਹੈ, ਕੁੰਡੇ ਵਧਣੇ ਆ। ਫਿਰ ਆਹ ਚਾਰ ਕੁੰਡੇ ਵੀ ਜਦੋਂ ਘਟਾਉਂਗੇ, ਬਣਾਉਂਗੇ ਚਾਰ ਜਾਲੀਆਂ, ਇਹ ਵੀ ਇੱਧਰੋਂ ਹੀ ਘਟਣਗੇ, ਇਸ ਤਰ੍ਹਾਂ ਬਣੂਗੀ। ਅਤੇ ਜਿਹੜੀ ਬਾਂਹ ਦੀ ਮੈਂ ਬਾਂਹ 'ਤੇ ਵੀ ਦੱਸ ਦਿੰਦੀ ਹਾਂ ਵੀ ਜਦੋਂ ਆਪਾਂ ਮੈਂ ਇਹ ਪੱਚੀ ਜੋੜ ਦੀ ਬਾਂਹ ਲਾਈ ਹੈ, ਚਾਰ ਇੰਚ ਦਾ ਬਾਰਡਰ ਬਣਿਆ, ਜਿਹੜਾ ਆਹ ਬਣਿਆ ਇਹ ਪੰਜ ਇੰਚ ਦਾ ਬਣਿਆ, ਚਾਰ ਇੰਚ ਦਾ ਬਣਿਆ, ਠੀਕ ਹੈ। ਇਹਦੇ ਮੈਂ ਵਿਚਾਲੇ ਨਹੀਂ ਇਹ ਜਾਲੇ ਡਿਜ਼ਾਈਨ ਪਰੋਨਿਆ, ਇਹਦੇ ਵੀ ਮੈਂ ਕੁੰਡਿਆਂ ਦੇ ਅੱਧ ਕਰਕੇ ਪੱਚੀ ਕੁੰਡੇ ਰੱਖ ਕੇ ਬਾਕੀ ਕੁੰਡਿਆਂ ਦਾ ਅੱਧ ਕਰ ਲਿਆ ਮੈਂ। ਇਹ ਪੱਚੀ ਜੋੜ ਹੈ, ਇਹਦੇ ਪੰਜਾਹ ਕੁੰਡੇ ਸੀਗੇ, ਪੰਜਾਹ ਕੁੰਡਿਆਂ 'ਚੋਂ ਮੈਂ ਜਿਹੜੇ ਉੱਤੇ ਵਧਾਉਣੇ ਸੀ ਵਧਾ ਕੇ ਪੱਚੀ ਕੁੰਡੇ ਰੱਖ ਕੇ ਅੱਧ ਕਰਕੇ ਉਹਨਾਂ ਦਾ ਉਨੇ ਕੁੰਡੇ ਮੈਂ ਇੱਧਰ ਬੁਣ ਕੇ ਫਿਰ ਮੈਂ ਤੇਰ੍ਹਾਂ ਕੁੰਡੇ ਹੀ ਇੱਧਰ ਬੁਣੇ ਆ। ਇਹ ਵਿਚਾਲਿਓਂ ਨਹੀਂ ਬਾਂਹ ਦੇ ਡਿਜ਼ਾਈਨ ਸ਼ੁਰੂ ਹੁੰਦਾ, ਇਹ ਇੱਧਰੋਂ ਤੇਰ੍ਹਾਂ ਹੀ ਬੁਣਨੇ ਆ। ਤੇਰ੍ਹਾਂ ਬੁਣ ਕੇ ਫਿਰ ਆਹ ਉਵੇਂ ਹੀ ਡਿਜ਼ਾਈਨ ਬਣਾਇਆ, ਦੋ ਉਲਟੇ, ਫਿਰ ਦੋ ਦਾ ਇੱਕ ਬਣਾਇਆ, ਫਿਰ ਜਾਲੀ, ਫਿਰ ਇੱਕ ਸਿੱਧਾ ਬਣਾਇਆ ਅਤੇ ਫਿਰ ਇੱਧਰ ਮੈਂ ਜਾਲੀ ਬਣਾ ਕੇ ਅਤੇ ਆਹ ਦੋ ਤੋਂ ਇੱਕ ਬਣਾਇਆ, ਐਂ ਬਣਾ ਕੇ ਅਤੇ ਫਿਰ ਵਿਚਾਲੇ ਜਮਾਂ ਬਾਂਹ ਦੇ ਡਿਜ਼ਾਈਨ ਆਊਗਾ। ਮੋਢੇ 'ਤੇ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਦੇਖੋ ਮੋਢੇ 'ਤੇ ਜਮਾਂ ਡਿਜ਼ਾਈਨ ਐ ਸਿੱਧਾ ਆਇਆ। ਇਹ ਵਿਚਾਲਿਓਂ ਡਿਜ਼ਾਈਨ ਨਹੀਂ ਪਰੋਜਦਾ ਇਹਦੇ। ਇਹ ਜਿਹੜੇ ਪੱਚੀ ਕੁੰਡੇ ਰੱਖ ਕੇ ਬਾਕੀ ਤੁਹਾਡੇ ਕੁੰਡੇ ਹੋਣਗੇ ਜਿੰਨੇ, ਉਹਨਾਂ ਨੂੰ ਅੱਧ ਕਰ ਲਓ, ਅੱਧੇ ਬੁਣ ਕੇ ਫਿਰ ਤੇਰ੍ਹਾਂ ਕੁੰਡੇ ਹੀ ਬੁਣਨੇ ਆ। ਅਤੇ ਜਦੋਂ ਤੁਸੀਂ ਦੂਜੀ ਬਾਂਹ ਬੁਣੋਗੇ ਇੱਧਰਲੀ, ਵੀਡੀਓ ਲੰਮੀ ਤਾਂ ਜ਼ਿਆਦਾ ਹੋ ਜੂਗੀ। ਅਤੇ ਜਦੋਂ ਇੱਧਰਲੀ ਬਾਂਹ ਬਣਾਉਂਗੇ ਤਾਂ ਫਿਰ ਤੁਸੀਂ ਤੇਰ੍ਹਾਂ ਕੁੰਡੇ ਇੱਧਰੋਂ ਬੁਣਨੇ ਆ। ਫਿਰ ਤੁਸੀਂ ਪਹਿਲਾਂ ਇੱਧਰ ਚਾਰ ਕੁੰਡੇ ਬੁਣ ਕੇ ਦੋ ਤੋਂ ਇੱਕ ਬਣਾ ਕੇ ਜਾਲੀ ਬਣਾਉਣੀ ਹੈ, ਫਿਰ ਦੋ ਉਲਟੇ ਬੁਣਨੇ ਆ, ਫਿਰ ਇੱਧਰੋਂ ਦੋ ਤੋਂ ਇੱਕ ਬਣਾਉਣਾ, ਫਿਰ ਜਾਲੀ ਬਣਾਉਣੀ ਹੈ, ਫਿਰ ਇੱਕ ਸਿੱਧਾ ਅਤੇ ਦੋ ਉਲਟੇ ਬੁਣ ਕੇ ਫਿਰ ਉਹ ਤੇਰ੍ਹਾਂ ਇੱਧਰ ਬਣਨਗੇ। ਫਿਰ ਇਹਨਾਂ ਦਾ ਮੂੰਹ ਇਸ ਲੋਟ ਹੀ ਆਊਗਾ ਜਿਹੜੀ ਸ਼ੁਰੂ ਤੋਂ ਦੇਖ ਲਓ। ਜੇ ਤੁਸੀਂ ਇਸ ਬਾਂਹ ਵਾਂਗੂ ਤੁਸੀਂ ਬਣੋਗੇ, ਜੇ ਤੁਸੀਂ ਇਸ ਬਾਂਹ ਨੂੰ ਡਿਜ਼ਾਈਨ ਬਣਾਉਂਗੇ, ਫਿਰ ਤੁਹਾਡਾ ਆਹ ਬਾਹਰਲੇ ਪਾਸੇ ਜਾਊਗਾ, ਆਹ ਬਾਹਰਲੇ ਪਾਸੇ ਜਾਊਗਾ। ਜੇ ਤੁਸੀਂ ਇੱਧਰੋਂ ਤੇਰ੍ਹਾਂ ਰੱਖਣੇ ਆ ਇੱਧਰਲੀ ਬਾਂਹ ਦੇ, ਇਹ ਖੱਬੀ ਬਾਂਹ ਹੈ ਅਤੇ ਇਹ ਸੱਜੀ ਬਾਂਹ ਹੈ, ਆਹ ਖੱਬੀ ਬਾਂਹ ਅਤੇ ਆਹ ਸੱਜੀ ਬਾਂਹ ਹੈ। ਜੇ ਤੁਸੀਂ ਬਾਹਰ ਨੂੰ ਇਹ ਰੱਖ ਕੇ ਐਂ ਬਣਾਈ ਤੇ ਫਿਰ ਤੁਸੀਂ ਆਹ ਇਹਦੇ ਤੇਰ੍ਹਾਂ ਇੱਧਰ ਬੁਣਨੇ ਆ, ਇੱਧਰ ਨਹੀਂ ਬੁਣਨੇ ਤੇਰ੍ਹਾਂ। ਠੀਕ ਹੈ? ਜੇ ਹਜੇ ਵੀ ਕੋਈ ਨਾ ਸਮਝ ਆਈ ਤਾਂ ਦੁਬਾਰੇ ਕਮੈਂਟ ਕਰ ਸਕਦੇ ਹੋ ਸਾਨੂੰ, ਦੁਬਾਰੇ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਤਾਂ ਹੋ ਗਈ ਲੰਮੀ। ਇਹਦੇ ਵੀ ਐਂ ਬਣਨਗੇ ਦੇਖੋ, ਪੱਚੀ ਕੁੰਡੇ ਰੱਖ ਕੇ ਬਾਕੀ ਅੱਧ ਕਰਕੇ ਬੁਣ ਲਓ। ਫਿਰ ਤੁਸੀਂ ਚਾਰ ਕੁੰਡੇ ਬੁਣ ਲਓ, ਆ ਤਿੰਨ ਕੁੰਡੇ ਬੁਣੋ ਅਤੇ ਦੋ ਤੋਂ ਇੱਕ ਬਣਾ ਲਓ, ਫਿਰ ਜਾਲੀ ਬਣੂਗੀ। ਫਿਰ ਦੋ ਉਲਟੇ ਬਣਨਗੇ, ਫਿਰ ਦੋ ਤੋਂ ਇੱਕ, ਫਿਰ ਜਾਲੀ, ਫਿਰ ਦੋ ਸਿੱਧਾ ਕੁੰਡਾ, ਫਿਰ ਦੋ ਉਲਟੇ, ਫਿਰ ਇੱਧਰ ਇਹ ਤੇਰ੍ਹਾਂ ਕੁੰਡੇ ਬਣਨਗੇ। ਆਹ ਦੇਖੋ, ਮੇਰੇ ਇਸ ਤਰੀਕੇ ਨਾਲ ਬਣਾਏ ਵੇ। ਦੇਖੋ, ਇਸ ਪਾਸੇ ਤੇਰ੍ਹਾਂ ਰੱਖੇ ਆ, ਆਹ ਬਾਂਹ ਦੇ ਇਸ ਪਾਸੇ ਤੇਰ੍ਹਾਂ ਰੱਖੇ। ਫਿਰ ਇਹ ਬਾਂਹ ਐਂ ਡਿਜ਼ਾਈਨ ਆਊਗਾ ਦੇਖੋ, ਜਦੋਂ ਆਪਾਂ ਪਾਵਾਂਗੇ ਨਾ ਸਕੀਵੀ ਤੇ ਇਹਦਾ ਡਿਜ਼ਾਈਨ ਅੰਦਰਲੇ ਪਾਸੇ ਆਊਗਾ ਥੱਲੜਾ। ਅਤੇ ਜੇ ਤੁਸੀਂ ਇਸੇ ਤਰ੍ਹਾਂ ਹੀ ਬਣੋਗੇ ਫਿਰ ਆਹ ਬਾਹਰਲੇ ਪਾਸੇ ਜਾਊਗਾ। ਅਤੇ ਵੀਡੀਓ ਪਸੰਦ ਆਵੇ ਜਾਂ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਸਮਝ ਆ ਗਿਆ ਹੋਵੇ, ਅਤੇ ਜੇ ਦੁਬਾਰੇ ਪੁੱਛਣਾ ਤਾਂ ਦੁਬਾਰੇ ਵੀ ਪੁੱਛ ਪੁੱਛ ਸਕਦੇ ਹੋ, ਅਤੇ ਨਹੀਂ ਸਾਡੇ ਇਹ 'ਤੇ ਪਲੇਲਿਸਟ 'ਤੇ ਜਾ ਕੇ ਤੁਸੀਂ ਅਤੇ ਇਹ ਡਿਜ਼ਾਈਨ ਵੇਖ ਸਕਦੇ ਹੋ ਵੀ ਕਿਵੇਂ ਬਣਾਇਆ ਹੈ, ਜਾ ਕੇ ਵੇਖ ਸਕਦੇ ਹੋ ਵੀ ਅਸੀਂ ਕਿਵੇਂ ਡਿਜ਼ਾਈਨ ਬਣਾਇਆ। ਇਹ ਇਹ ਪੂਰਾ ਇੱਧਰਲਾ ਵੀ ਤਿੰਨ ਤੇ ਇਹ ਵੀ ਬਣਾਇਆ ਹੋਇਆ। ਅਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।